ਸਾਸ਼ੀ ਗਾਲ ਦੇ ਸਾਰਿਆਂ ਨੂੰ ਆਓ ਪੰਜਾਬੀ ਸਿੱਖੀ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਮੈਂ ਤੁਹਾਡੀ ਹਰਲੀਨ ਕੋਰ ਅੱਜ ਮੈਂ ਤੁਹਾਨੂੰ ਬੱਚੇ ਦੱਸਾਂਗੀ ਸਿਹਾਰੀ ਵਾਲੇ ਸ਼ਬਦ ਦਿਲ ਦ ਦੈ ਸਿਆਰੀ ਲੱਲਾ ਦਿਲ ਬਿਲ ਬੱਬੇ ਸਿਆਰੀ ਲੱਲਾ ਬਿਲ ਪਿਤਾ ਪੱਪੇ ਸਿਆਰੀ ਤਤੇ ਕੰਨਾ ਪਿਤਾ ਤਿਲ ਤਤੇ ਸਿਆਰੀ ਲੱਲਾ तिल हिल हाहे सारी लल्ला हिल सिर सस्से सारी रारा सिर दिन दद्दे सारी नन्ना दिन किताब कक्के कक्के सारी करना बब्बा किताब सितार सितार सारी तत्ते करना रारा सितार प्यार पप्पे स्यारी एड़े कन्ना रारा प्यार दिल द्दे सारी दिल हिरन हाहे स्यारी रारा नन्ना हिरन टिकट टैंके सारी कक्का टैंका टिकट शहर सस्से सारी हाहा रारा शहर ਕਿਰਨ ਕੱਕੇ ਸਿਆਰੀ ਰਾਰਾ ਨੰਨਾ ਕਿਰਨ ਮਿਰਚ ਮਮੇ ਸਿਆਰੀ ਰਾਰਾ ਚਚਾ ਮਿਰਚ ਧਿਆਨ ਤੱਦੇ ਸਿਆਰੀ ਐੜੇ ਕੰਨਾ ਨੰਨਾ ਤੀਆਂ ਇਸ਼ਨਾਨ ਈੜੀ ਸਿਆਰੀ ਸੱਸੇ ਦੇ ਪੈਰ 'ਚ ਬਿੰਦੀ ਨੰਨੇ ਕਰਨਾ ਨੰਨਾ ਇਸ਼ਨਾਨ ਕੀਰਤ ਕੱਕੇ ਸਿਆਰੀ ਰਾ ਰਾ ਤਤ ਕੀਰਤ ਧੰਨਵਾਦ ਜੀ ਸਾਰਿਆਂ ਨੂੰ